ਤੂੰ ਬਸ ਆਈਂ ਉਹ ਕਰਦੀ ਰਹੀ।
ਹੈਂ?
ਨਹੀਂ, ਬੱਚਾ ਤੈਨੂੰ ਸਮਝਾਉਣਾ ਹੈ ਵੀ ਮਾੜਾ ਜਿਹਾ ਇਹ ਇਸੇ ਲੋਟ ਹੀ ਚਤਰ ਚਲਾਕੀ ਨਾਲ ਹੀ ਕੰਮ।
ਆਹ ਕਿਹੜਾ ਸਮਝਾ?
ਇਹ ਵੀ ਕੁਛ ਚਮਕੋ ਟੱਲੋ ਲੱਗਦੀ ਹੈ। ਨਜ਼ਾਰਾ ਆਈ ਜਾਊ ਤੇ ਨਜ਼ਾਰਾ ਜਾਈ ਜਾਊਗਾ। ਭੈਣ ਦੇ ਦਰੋਂ ਸਲੇਟਾ ਓਏ ਸਲੇਟਾ।
ਤੂੰ ਆ ਜਾ, ਆ ਜਾ, ਜੇ ਦੋ ਪੈਸੇ ਪੱਟਣੇ ਆ।
ਚੱਲ ਚੱਲ ਤੂੰ ਚੱਲ ਲਗੜੀ ਇੱਥੇ ਖੜੀ ਕੀ ਕਰਦੀ ਐ? ਗਾਟਾ ਮਰੋੜ ਦੂੰ। ਓ ਚੇਲਿਆ, ਓ ਚੇਲਿਆ, ਬਾਹਰ ਨਿਕਲ।
ਜੀ ਬਾਬਾ ਜੀ।
ਲਿਆ ਫੜਾ ਉਰੇ ਗੜਬਾ, ਲਿਆ ਫੜਾ। ਇਹਦੇ ਵਿੱਚ ਸਾਰਾ ਕੁਛ ਹੈ ਨਾ। ਬੈਠ ਇੱਥੇ, ਤੈਨੂੰ ਸਿਖਾਵਾਂ ਮੰਤਰ ਤੰਤਰ। ਇਹਦੇ ਵਿੱਚ ਬੰਦ ਕਰਨੀਆਂ ਨੇ ਅੱਜ। ਆਦੀ ਦੀ ਖੜੀ ਮਗਰ ਜੁੰਡੇ ਖਲਿਆਰੀ, ਜੁੰਡੇ ਖਲਿਆਰੀ ਆ ਖੜੀ ਆ, ਇਹਨੂੰ ਪਾਉ ਹੁਣ ਇਹਦੇ ਵਿੱਚ।
ਉਹ ਲੈ ਖੜੀ ਬਾਬਾ, ਉਹ ਦੇ। ਬਾਬਾ, ਮੈਂ ਤਾਂ ਬਾਲ ਇਕੱਠੇ ਕਰੇ ਹੋਏ ਹੈਗੇ, ਆਹ ਗੁੱਤਾ ਕਰਕੇ ਲਿਆਈ ਆ ਭੂਆ।
ਸਾਰਿਆਂ ਨੂੰ ਕੀਲ ਲੂੰ, ਸਾਰਿਆਂ ਨੂੰ।
ਬਾਬਾ ਮੰਗ ਕੇ ਦੇ ਦੇ।
ਇਹਨੂੰ ਖਵਾਇਆ ਵਿਆ ਕੁਛ,
ਅੱਛਾ ਬਾਬਾ ਜੀ।
ਕਚੀਲ ਲਾਈ ਵੀ ਆ ਮਗਰ ਕਚੀਲ।
ਅੱਛਾ ਜੀ।
ਇੱਕ ਸਪਰੇਅ ਪੀ ਕੇ ਮਰਿਆ ਕੋਈ ਮਗਰ ਲੱਗਿਆ ਇਹਦੇ, ਜਿਹਨੇ ਇਹਦਾ ਗਲ ਫੜ ਰੱਖਿਆ।
ਉਹ ਸਾਡੇ ਲਵੇ ਘਰ ਵਾਲਾ ਸੀ ਬਾਬਾ ਜੀ।
ਓ ਚੱਲ ਇੱਥੇ ਚੱਲ ਓਏ, ਚੱਲ। 1 2 3 ਬਿਜਲੀ ਵਾਲਾ ਖੰਭਾ ਦਿਖਾਈ ਦਿੰਦਾ ਹੈ, ਉਸ ਖੰਭੇ ਦੇ ਕੋਲੇ।
ਹਾਂ ਬਾਬਾ ਜੀ, ਟਰਾਂਸਫਾਰਮ ਲੱਗਿਆ ਪਿਆ ਉਹਦੇ ਤੇ, ਖੰਭੇ ਤੇ।
ਸਾਲਾ ਮੈਨੂੰ ਤਾਂ ਕੱਲਾ ਖੰਭਾ ਦਿੰਦਾ ਸੀ, ਆ ਟਰਾਂਸਫਾਰਮ ਕਿੱਧਰੋਂ ਆ ਗਿਆ? ਅੱਛਾ ਠੀਕ ਆ ਭਾਈ।
ਹਾਂ ਬਾਬਾ, ਦੀਦਾ ਸੀਗਾ, ਮੈਨੂੰ ਵੀ ਦਿਖਿਆ ਸੀਗਾ।
ਬੋਲੋ, ਫੜ ਲਾਂ?
ਫੜ ਲਾ ਬਾਬਾ, ਗਲ ਘੁੱਟ ਦੇ।
ਫੜ ਲਓ ਬਾਬਾ ਜੀ, ਫੜ ਲਓ।
ਪਾਦਾ ਗੜਬੇ 'ਚ?
ਪਾ ਦਿਓ ਬਾਬਾ ਜੀ, ਪਾ ਦਿਓ।
ਜਿਵੇਂ ਮੇਰਾ ਗਲ ਘੁੱਟਿਆ ਉਵੇਂ ਘੁੱਟ ਦੇ ਬਾਬਾ।
ਸਾਰਾ ਕੁਝ ਓਕੇ ਹੋ ਜਾਊਗਾ। ਕੁੜੀ ਹੋ ਜੂ ਤੁਹਾਡੀ 9 ਵਰ 9 ਕੁੜੀ ਨੂੰ
ਬਾਬਾ ਜੀ, ਅਸੀਂ ਕੁੜੀ ਦਾ ਵਿਆਹ ਕਰਨਾ, ਫਿਰ ਕਰ ਸਕਦੇ ਹਾਂ?
ਜਿੱਦੇ ਵਿਆਹ ਕਰਤਾ ਉਦੋਂ ਤਾਂ ਇਹ 100% ਸਹੀ ਹੋ ਜੂ।
ਠੀਕ ਆ ਬਾਬਾ ਜੀ।
ਉਹਦੇ ਗੱਲ ਸੁਣ, ਪੈਸੇ ਫਿਰ ਇਹ ਹੁਣੀ ਦੇਣਗੇ, ਇਹਨੂੰ ਪੁੱਛ ਲੈ, ਗੱਲ ਕਰ ਲੈ, ਫੇਰ ਹੀ ਮਾੜਾ ਜਿਹਾ। ਭੈਣ ਦਾ ਯਾਰ ਸਿਰ ਦੁਖਣ ਲੱਗ ਗਿਆ ਮਾਰਦੇ ਦਾ।
ਗੱਲ ਸੁਣ ਮੇਰੀ, ਤੂੰ ਵੀ ਸੁਣ ਲੈ। ਪੈਸੇ ਤਾਂ ਹੁਣੀ ਦਵਾ ਦੂੰ, ਪਰ ਅੱਧੇ ਹੁਣੀ ਮੈਨੂੰ ਦੇਣੇ ਪੈਣਗੇ। ਆ
ਅੱਛਾ ਆ ਜਾ। ਓਮ ਨੌ ਦੇ ਗੁਰੂ ਆਤਮਾ ਨਿਕਾਲ ਕਾ 12 ਵਰਸ ਕੁਮਾਰ ਏਕ ਮਈ ਪਰਮੇਸ਼ਵਰੀ 14 ਪਵਨ ਦਵਾਰ ਦੋ ਪਕਸ਼ ਨਿਰਮਲ 13 ਦੇਵੀ ਦੇਵ ਅਸ਼ਟ ਪੂਜਾ ਪਰਮੇਸ਼ਵਰ ਗਰਕ ਸਲੰਕਲਾ ਪੂਰਨ ਤਨ ਪੂਦਾ ਸਪਤਾਰੀ ਪੰਜ ਦੇਵ ਰਕਸ਼ਾ ਕਰੇ ਨੌ ਨਾਥ। ਓ 84 ਸਦਾ ਦਰਸ਼ਨ ਪਾਏ 15 ਤਥੀ ਜਾਨ ਚਾਰ ਵੇਦ ਖਾਨੀ ਕਾਲੀ ਕਰਕੇ ਜੈ ਹਮ ਬਾਬਾ ਤੇਰੀ ਆ ਜਾ, ਫੜ ਕੇ ਲੈ ਜਾ, ਜਾ ਕਰ ਦੋ ਬੰਦ। ਆ ਲਓ ਜੀ, ਇਹ ਕੁੜੀ ਦੇ ਨਹਾਉਣ ਦੇ ਵਿੱਚ ਪਾਉਣੀ ਹੈ। ਥੋੜੇ ਜਿਹੀ ਰਾਤ ਨੂੰ ਮੱਥੇ ਤੇ ਲਾ ਦਿਆ ਕਰੋ।
ਅੱਛਾ ਬਾਬਾ ਜੀ।
ਥੋੜੇ ਜਿਹੇ ਦਿਨਾਂ ਦੇ ਵਿੱਚ 9 ਵਰ 9 ਹੈ।
ਠੀਕ ਆ ਬਾਬਾ ਜੀ।
ਇੱਕ ਆ ਲਓ, ਇਹ ਭੋਗ ਹੈ, ਪਤਾਸੇ ਨੇ ਇਹ।
ਬਾਬਾ ਭੋਗ। ਬਾਬਾ ਪਤਾਸੇ ਨੀ, ਮੈਂ ਤਾਂ ਦੇਗ ਦਾ ਖਾਣਾ ਨਾਤੇ ਵਾਲੀ ਦੇਗ ਦਾ ਭੋਗ ਇਹ ਨੀ ਮੈਂ ਖਾਂਦਾ ਹੁੰਦਾ।
ਤੇ ਹੁਣ ਤੈਨੂੰ ਕਿੱਥੋਂ ਕੜਾਹਾ ਕੱਢ ਦਈਏ, ਖੜ ਜਾ, ਆਪੇ ਘਰੇ ਬਣਾ ਕੇ ਖਾ ਲਈ।
ਇਹੀ ਖਾਊਂ ਬਾਬਾ ਮੈਂ, ਚਾਚਾ ਨਾਲ ਮੂੰਹ ਹੱਥ ਖਾਦਾ ਹੁੰਦਾ ਮੈਂ।
ਭੈਣ ਦਾ ਯਾਰ, ਇੱਥੇ ਤਾਂ ਰੋਟੀ ਨਹੀਂ ਮਿਲਦੀ, ਤੂੰ ਪਤਾਸੇ ਦੇਗ ਭਾਲਦੀ ਐ।
ਮੈਂ ਨੀ ਖਾਂਦਾ ਬਾਬਾ ਇਹ।
ਤੂੰ ਠੀਕ ਹੋ ਜਾ, ਨਹੀਂ ਉਹ ਚੁੱਪ ਕਰ ਜਾ, ਨਹੀਂ ਚੂਕਣਾ ਮੇਰਾ ਇੱਥੇ ਵੀ ਕੁੱਟੇ ਹੀ ਲੈ।
ਬਾਬਾ ਦੇ ਦੇ ਦੇਗ।
ਮੋਟੂ ਓਏ, ਤੂੰ ਵੀ ਪੁੱਛ ਲੈਣ ਆਇਆ ਆ?
ਆ ਲੈ ਵੀ ਬੱਚਾ, ਇਹ ਪ੍ਰਸ਼ਾਦ ਵੰਡ ਦੇ ਸਭ ਨੂੰ,
ਮੇਰੀ ਭੂਆ ਪੁੱਛਾ ਲੈਣ ਆਉਂਦੀ ਹੁੰਦੀ ਆ।
ਉਹ ਲੈ ਲਓ।
ਬਾਬਾ ਜੀ, ਸਾਡਾ ਤਾਂ ਆਪਦਾ ਬੰਦਾ
ਦੋ ਦਿਨ ਔਖੇ ਸੌਖੇ ਕੱਟ ਦੋ।
ਭੂਆ ਇਹ ਨਾ ਕਰਿਆ ਕਰ।
ਕੱਬਾ, ਮੇਰੇ ਤਾਂ ਰੋਜ਼ ਹੱਡ ਤੋੜਦਾ, ਉੱਤੋਂ ਕੁੜੀ ਆ ਗਈ ਮੇਰੇ ਕੋਲੇ।
ਤੂੰ ਐਂ ਕਰ, ਉਰੇ ਆ ਜਾ ਕਰ, ਇੱਥੇ ਮਨ ਨੂੰ ਸ਼ਾਂਤੀ
ਝਾੜੂ ਝਾੜੂ ਪੋਚੇ
ਭੋਗ ਲੈ,
ਮਿਲਦੀ ਹੈ,
ਲਾ ਲਿਆ ਕਰੀ ਆਂਟੀ
ਭੋਗ ਲੈ ਲੈ।
ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਧੂਣੇ ਤੇ ਮੱਥਾ ਟੇਕੋਗੇ ਤੁਸੀਂ।
ਭੂਆ, ਇੱਥੇ ਝਾੜੂ ਪੋਚੇ ਲਾ ਲਿਆ ਕਰੀ ਬਾਬੇ ਦੇ ਇੱਥੇ ਲੈ ਪਾ, ਨਾਲੇ ਮੈਂ ਲੈ ਪੂੰਗਾ।
ਖਾਓ ਖਾਓ ਪ੍ਰਸ਼ਾਦ ਖਾਓ ਜੀ, ਪ੍ਰਸ਼ਾਦ ਖਾਓ। ਤੇ
ਹਾਂ,
ਬਾਬਾ ਬੈਠੇ ਆ ਪਾਛੇ।
ਪੰਜ ਦੇ ਦੇ, ਲਓ ਪੂਰਾ।
ਹਾਂ, ਲੈ ਲਓ
ਆਂਟੀ ਚੀਜ਼ੀ
ਬਾਬੇ ਮਾਇਆ ਨੂੰ ਐ ਨਹੀਂ ਹੱਥ ਲਾਉਂਦੇ ਜਿਹੜੇ ਉਹ ਕਰਦੇ
ਬਾਬਾ ਜੀ ਪੈਸਾ।
ਉਹ
ਆ, ਬਸ ਗੜਬੇ ਚ ਪਾ ਦੋ, ਇਹ ਤਾਂ ਤੁਸੀਂ ਆਪ ਹੀ ਉਹ ਕਰਨਾ ਹੈ। ਹੈਂ, ਫਿਰ ਤੂੰ ਐਂ ਕਰਿਓ,
ਹਾਂ, ਕੋਈ ਗੱਲ ਨੀ, ਕੋਈ ਹੂੰ ਨਾ ਮੈਂ ਮਾੜਾ ਜਿਹਾ ਇਹਨਾਂ ਨੂੰ ਆਪਾ।
ਕੀ ਆਂਟੀ?
ਚੰਗਾ, ਹਾਂ,
ਹਾਂ ਤੁਸੀਂ ਸਾਰਾ
ਚੱਲ ਗਿਆ ਆਂਟੀ।
ਓਕੇ, ਚਲੋ ਆ ਜਾਓ।
ਜਾਣੀ ਜਾਣੋ, ਅੱਜ ਯਾਦ ਰੱਖਿਓ, ਠੀਕ ਹੈ ਭਾਈ?
ਬਾਬਾ ਸਤਿ ਸ੍ਰੀ ਅਕਾਲ।
ਲੈ
ਬਾਬਾ ਆ ਮੈਂ ਲੈ ਜਾ।
ਉਹ ਤੂੰ ਥੋਲਾ ਪਾਓ।
ਥੌਲਾ ਪਾਉਣਾ ਤੈਨੂੰ, ਇੱਧਰ ਥੌਲਾ ਪਵਾ ਲਓ, ਥੌਲਾ।
ਆਂਟੀ ਆਏ ਕਿਉਂ ਕਰਦੀ? ਹੱਥ ਨਹੀਂ ਲਾਉਣ ਦਿੰਦੀ ਕਾਸੇ ਨੂੰ।
ਐ ਚੁੱਪ ਕਰਕੇ ਪੁੱਤ ਇੱਧਰ ਇੱਧਰ
ਭੂਆ ਨੂੰ ਚਾਲਾ।
ਕੋਈ ਨਾ ਪੁੱਤ, ਥੋੜਾ ਪਵਾ ਲਾ, ਥੋੜਾ ਪਵਾ ਲਾ ਪੁੱਤ ਬਾਬਾ ਜੀ ਤੋਂ।
ਇੱਧਰ ਮੇਰੇ ਕਨੀ ਝਾਕ, ਮੇਰੇ ਕਨੀ ਝਾਕ, ਬਾਬੇ ਦੀਆਂ ਅੱਖਾਂ ਵਿੱਚ ਅੱਖਾਂ ਪਾਓ,
ਬਾਬਾ ਮੈਂ ਨੀ ਧੋਲਾ ਪਾਉਂਦਾ ਗਾ, ਡਰ ਲੱਗਦਾ ਮੈਨੂੰ।
ਐ ਨਹੀਂ ਵੀ ਕੱਢ ਕੇ ਅੱਖਾਂ, ਊਂ ਝਾਕ ਮਤਲਬ ਬਾਬੇ ਕਨੀ।
ਹਾਂ, ਠੀਕ।
ਹਾਂ,
ਬਾਬਾ ਉਹ ਛੋਟਾ ਬਾਬਾ ਗਾ।
ਆਵਲਾ ਜਾਵਲਾ ਢਾਲ ਵਲਾ, ਈਰ ਤੂੰ ਫਕੀਰ ਤੂੰ, ਕਲਰਾਂ ਦੇ ਵਿੱਚ ਈਰ ਤੂੰ ਚਾ ਗੱਡ ਦੇ ਰੇਖ ਵਿੱਚ ਮੇਖ ਤੂੰ, ਜੈ ਹੋ ਜੈ ਹੋ ਜੈ ਹੋ। ਚੱਲ ਹਟ ਪਰੇ, ਪਿੱਛੇ ਹਟ। ਕੁੜੀ ਠੀਕ ਹੋ ਜੂ ਭਾਈ। ਇੱਕ ਵਿੱਚ ਹੋਰ ਆਉਂਦੇ ਤੁਹਾਡੀ ਆਪਦੀ ਕੋਈ ਮਰੇ ਵੀ, ਉਹਨੂੰ ਵੀ ਮੈਂ ਕਰ ਲੂ ਸੈੱਟ। ਬਸ 4 ਦਿਨ ਤੁਸੀਂ ਆ ਭਬੂਤੀ ਵਰਤਿਓ।
ਬਾਬਾ ਕੌਣ ਮੈਗੀ,
ਬਸ ਜੈ ਹੋ, ਬਸ
ਠੀਕ ਆ ਬਾਬਾ ਜੀ।
ਕੌਣ ਮੈਗੀ?
ਚੱਲ
ਵੀ ਚੱਲ ਭੈਣੇ, ਚੱਲ ਚੱਲ ਚੱਲ।
ਚੰਗਾ ਬਾਬਾ ਜੀ।
ਜੈ ਹੋ ਜੈ ਹੋ ਜੈ ਹੋ ਜੈ ਹੋ
ਮੱਥਾ ਟੇਕ ਦੇ ਬਾਬੇ ਦੇ, ਚੱਲ ਪੁੱਤ, ਮੱਥਾ ਟੇਕ ਬਾਬੇ ਦੇ, ਠੀਕ ਹੋ ਜਾਏਗੀ ਪੁੱਤ।
ਹੱਥ ਕਾਹਤੋਂ ਫੜਦਾ ਬਾਬਾ?
ਲੈ
ਜੈ ਬਾਬਾ ਜੈ, ਜੈ ਬਾਬਾ, ਜੈ ਬਾਬਾ।
ਬਾਬਿਆਂ ਨੇ ਜੈ ਰਾਜੀ ਰਹੋ, ਜੈ ਰਾਜੀ ਰਹੋ ਬੱਚਾ ਰਾਜੀ,
ਟੰਬੇ ਖਾਣੇ ਤੇ ਕੋਈ ਆਇਆ ਮਾਮੀ
ਜੈ ਹੋ ਜੈ ਹੋ। ਸਾਡੇ ਨਾਲੇ ਰਹੋਗੇ ਤਾਂ ਐਸ਼ ਕਰੋਗੇ, ਅਜੇ ਨਾਲ ਰਹੋਗੇ ਤਾਂ ਐਸ਼ ਕਰੋਗੇ। ਕਿਉਂ ਚੇਲਿਆ, ਉਹ ਕਿਉਂ ਚੇਲਿਆ, ਆਏ ਨਾ ਨਜ਼ਾਰੇ, ਗੱਲ ਨਹੀਂ ਗਾਹਾਂ ਕਰਨੀ, ਮੇਰੀ ਪੂਰੀ ਮੰਨ।
ਮੇਰੀ ਤਨਖਾਹ ਵਧਾ ਦੇ ਯਾਰ।
ਉਹ ਸਾਰਾ ਕੁਝ ਹੋਊ, ਇਹ ਸਾਰੇ ਸੋਡੀ ਨੇ, ਟੈਨਸ਼ਨ ਕਾਹਤੋਂ ਲੈਣਾ? ਹਲੇ ਤਾਂ ਹੋ ਜੂਗਾ, ਹਲੇ ਤਾਂ ਇਹਨੂੰ ਚੇਲਾ ਮੰਨਦੇ ਆਪਾਂ। ਆਏ ਹਾਏ ਹਾਏ, ਆ ਗਈ ਮੇਰੀ।
ਦਾੜੀ ਚ ਕਿਵੇਂ ਲਾ ਲਈ ਤੈਂ?
ਇਹ ਪਹਿਲਾਂ ਇਹਨਾਂ ਨੇ ਢੂਕਣਾ ਸੇਕਿਆ ਤੀ ਮੇਰਾ,
ਬੇ ਮੈਂ ਤਾਂ ਪਹਿਲੀ ਸਮਝ ਗਈ ਸੀ ਤੈਨੂੰ ਵੀ ਤੂੰ ਉਹੀ ਆ।
ਉਹ ਇਹਨਾਂ ਨੇ ਢੂਕਣਾ ਸੇਕਿਆ ਤੀ ਉੱਥੇ। ਹੁਣ ਮੈਨੂੰ ਤਾਂ ਇੱਥੇ ਐ ਮੰਨ ਕੇ ਚੱਲ, ਇਹ ਕੇਰਾ ਇਹਨਾਂ ਤੋਂ ਲੈ ਲੈ, ਥੋੜੇ ਜਿਹੇ ਹੋਰ ਕਢਾ ਲਈਏ, ਫਿਰ ਇੱਥੋਂ ਮੈਨੂੰ ਆਪ ਚੱਤੜਾਂ ਨੂੰ ਅੱਡੀਆਂ ਲਾਉਣੀਆਂ ਪੈਣਗੀਆਂ।
ਹਾਂ, ਤਿੱਤਰ ਹੋ ਜਾ, ਵਿੱਚ ਹੀ ਮੇਰੇ ਪਵਾਏਂਗਾ ਸਾਡੇ ਵੀ ਵਿੱਚ।
ਤੈਨੂੰ ਮੈਂ ਨਵਾਂ ਟਿਕਾਣਾ ਦੱਸੂ, ਮਤਲਬ ਨਵਾਂ ਟਿਕਾਣਾ ਦੱਸੂ ਉੱਥੇ ਅਜੇ ਕਰੀ।
ਵੇ ਤੂੰ ਮੇਰਾ ਹਿੱਸਾ ਕਰ, ਤੂੰ ਹੱਥ ਪੱਲਾ ਜਾ। ਮੇਰੀ ਗੱਲ ਸੁਣ ਲੈ ਨਾ, ਤੂੰ ਜਨਾਨੀ ਦਾ ਹੱਥ ਫੜਦਾ ਮਰਨ ਜੋਕਰ, ਮੈਂ ਤੈਨੂੰ ਲੈ ਕੇ ਪੈਸੇ ਵਾਲੀ ਸਾਮੀ ਨੂੰ।
ਤੂੰ ਮਾੜਾ ਜਿਹਾ ਰੱਖਿਆ ਕਰਨਾ ਉਹ ਕਰਕੇ ਕਿਤੇ ਰੇਖ ਦੇਖ ਦੇਖਦਾ ਏ, ਗੁਰਗਲੇ ਵਰਗੀ ਪਈ ਤੀ ਆ ਫੜ।
ਇੰਨੇ ਕੋਲ ਕੀ ਬਣੂਗਾ? ਫੜ ਫੜ ਲੈ ਤੂੰ ਆ ਫੜ।
ਉਹ ਇੰਨਾ ਲਾਲਚ ਨਾ ਕਰਿਆ ਕਰ, ਮੈਂ ਸੁੱਖ ਸਨੀਣੀ ਵੀ ਲਾਉਣੀ ਐ।
ਹੈਂ। ਇੰਨਾ ਸੁੱਖ ਦੀ ਕੋਈ ਨਾ, ਹੋਰ ਲਿਆਉ ਮੈਂ, ਟੈਨਸ਼ਨ ਨਾ ਲੈ ਤੂੰ, ਹੋਰ ਲਿਆਉ। ਲੈ ਫੜ, ਹੋਰ ਲੈ ਲੈ, ਲੈ ਫੜ, ਚੱਕ।
ਹੋਰ ਸਾਰੇ ਅਸੀਂ ਵੀ ਤਿੰਨ ਜਣੇ ਆ ਨਾ।
ਬਸ। ਆਹੋ, ਉਹਨਾਂ ਨੂੰ ਖੜਾ ਕੇ ਆਈ ਆ ਮੈਂ ਕਿਹਾ ਮੈਂ ਤਾਂ ਬਾਬੇ ਨੂੰ ਭੁੱਲਿਆ ਹੀ।
ਚੱਲ ਆਉਂਦੀ ਜਾਂਦੀ ਰਿਹਾ ਕਰ।
ਮੈਂ ਤਾਂ ਪੁੱਛਣਾ ਭੁੱਲਿਆ ਹੀ ਵੀ ਕਿੰਨੇ ਵਾਰੀ ਨਹਾਉਣਾ ਰੱਖਣਾ। ਆਹੋ।
ਨਵਾ ਤੌੜੀ ਦੇਵਾਂ।
ਬੇ ਤੂੰ ਟਿਕ ਜਾ ਵੇ, ਬੇ ਤੂੰ ਟਿਕ ਜਾ। ਆ ਦੂਜੀ ਲੱਤ ਨਾ ਤੁੜਾ ਲਈ ਕਿਤੇ, ਮੈਨੂੰ ਤਾਂ ਡਰ ਹੀ ਲੱਗਦਾ ਸੰਤਾਂ ਦੀ।
ਜੈ ਹੋ ਸੰਤਾਂ ਦੀ, ਸੰਤਾਂ ਦੀ ਜੈ, ਸੰਤਾਂ ਦੀ। ਚੇਲੀ ਬਣ ਜਾ, ਡੇਰਾ ਸੰਭਰਿਆ ਕਰੀ, ਸੰਤਾਂ ਦਾ ਡੇਰਾ ਸੰਭਰਾਇਆ ਕਰਨਾ ਤੇਥੋਂ, ਝਾੜੂ ਲਵਾਇਆ ਕਰਨਾ। ਕਿਉਂ ਚੇਲਿਆ? ਹੈਂ ਆ ਭੈਣ ਦਾ ਯਾਰ। ਆਹਾ, ਹੁਣ ਤਾਂ ਨੀ ਕੋਈ ਆਉਂਦਾ ਜਾਂਦਾ ਜਾ, ਹੁਣ ਪੈਗ ਲਾਈਏ।
ਜਲਦੀ ਕਰ।
ਓਹੋ, ਗਰਮੀ ਬੜੀਆ, ਮਾਲਾ ਮੂਲਾ ਜਿਹਾ ਰੱਖਣੀਆਂ ਬਹੁਤ ਔਖੇ ਨੇ। ਆ ਵੀ ਚੇਲਿਆ, ਤੈਨੂੰ ਚੇਲਾ ਬਣਾਵਾਂ, ਉਰਾਂ ਨੂੰ ਹੋ ਕਿਰਾ। ਇਹ ਵੀ ਆਪਣਾ ਚੇਲਾ ਬਣ ਗਿਆ ਹੁਣ ਐ।
ਬਾਹਰ।
ਤੇ ਇਹ ਬਸ ਤਾਂ ਐ ਲੋੜ ਹੀ ਨਹੀਂ ਤੁਰਨ ਦੀ, ਬਸ ਰੁੜ ਰੁੜ ਕੇ ਜਾਇਆ ਕਰ ਜਿੱਧਰ ਜਾਣਾ।
ਠੀਕ ਆ ਬਾਬਾ।
ਹਾਂ, ਆ ਲੈ, ਇਹ ਤਾਂ ਤੈਨੂੰ ਪਤਾ ਲੱਗ ਗਿਆ ਨਾ ਵੀ ਹੈਗਾ ਤਾਂ ਬੈਂਗਾ ਨਹੀਂ ਮੇਰੇ ਕੋਲੇ, ਹੈਗਾ ਤਾਂ ਉਹੀ ਆ ਹਨਾ।
ਠੀਕ ਆ ਬਾਬਾ ਜੀ।
ਹਾਂ, ਬਸ ਤਿੰਨ ਦਾ ਤੀਆ, ਤਿੰਨ ਚੀਜ਼ਾਂ ਚਾਹੀਦੀਆਂ ਨੇ, ਬਹੁਤ ਚੌਥੀ ਦੀ ਲੋੜ। ਐਸ਼ਾਂ ਕਰੋਗੇ ਐਸ਼ਾਂ। ਆਹ ਚੱਲ ਵੀ ਫਿਰ ਕਰਾਂ ਪਾਣੀ ਪੂਣੀ ਲਿਆ ਪਾ ਕੇ।
ਪਾਣੀ ਦਾ।